ਪਿਛਲੇ ਦਿਨੀਂ ਜਾਰਜੀਆ ਵਿੱਚ 12 ਲੋਕਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚ ਇੱਕ ਵਿਅਕਤੀ ਜ਼ਿਲ੍ਹਾ ਤਰਨਤਾਰਨ ਦਾ ਪਾਇਆ ਗਿਆ ਸੀ, ਜਿੱਥੇ ਕਿ ਇਸ ਵਿਅਕਤੀ ਦੀ ਕਿਸੇ ਵੀ ਸਿਆਸੀ ਅਤੇ ਪ੍ਰਸ਼ਾਸਨ ਅਧਿਕਾਰੀਆਂ ਨੇ ਸਾਰ ਨਹੀਂ ਸੀ ਲਈ, ਜਿੱਥੇ ਕਿ ਅੱਜ ਇਸ ਪਰਿਵਾਰ ਦੇ ਘਰ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੀ ਟੀਮ ਵੱਲੋਂ ਪਹੁੰਚ ਗਏ। ਇਸ ਪਰਿਵਾਰ ਨੂੰ ਭਰੋਸਾ ਦਿਵਾਇਆ ਗਿਆ ਕਿ
ਤਰਨ ਤੋਂ ਇਕੱਲਾ ਹੀ ਹੈ। ਕੋਈ ਨਹੀਂ, ਆਪਾਂ ਕਰਦੇ ਹਾਂ ਤੇ ਉੱਥੇ ਗੱਲ ਪ੍ਰਧਾਨ ਸਾਹਿਬ ਹੁਣਾਂ ਨਾਲ, ਤੇ ਜੋ ਵੀ ਸਾਡੇ ਤੋਂ ਹੋਊਗਾ ਅਸੀਂ ਕਰਾਂਗੇ।
ਬੇਟੇ ਦਾ ਪਾਸਪੋਰਟ, ਜਿਹੜਾ ਵੀਜ਼ਾ ਲੱਗਾ, ਉਹਦੀਆਂ ਕਾਪੀਆਂ ਜੀ?
ਪਾਸਪੋਰਟ ਦੀਆਂ ਹੈਗੀਆਂ ਸਰ।
ਪਾਸਪੋਰਟ
ਉਹਦਾ ਆਧਾਰ ਕਾਰਡ ਹੈਗਾ ਜੀ।
ਜਿਹੜਾ ਵੀਜ਼ਾ ਲੱਗਾ, ਉਹਦੀ ਵੀ ਕਾਪੀ
ਨਹੀਂ, ਉਹਦੀ ਨਹੀਂ।
ਉਹ ਨਹੀਂ ਸਾਡੇ ਕੋਲ।
ਫੋਟੋ ਸਟੇਟ ਕੋਈ?
ਜਿੱਥੇ ਉਹ ਰਹਿੰਦਾ ਸੀ, ਉਹਦਾ ਪ੍ਰੋਪਰ ਐਡਰੈਸ, ਉੱਥੋਂ ਦਾ ਫੋਨ ਨੰਬਰ?
ਹਾਂਜੀ, ਫੋਨ ਨੰਬਰ ਵੀ ਹੈਗਾ ਉਹਨਾਂ ਦੇ ਹੋਟਲ ਦੇ ਮਾਲਕ, ਉਹ ਪੰਜਾਬੀ ਰੈਸਟੋਰੈਂਟ ਸੀ ਤੇ ਉਹ ਪਟਿਆਲੇ ਤੋਂ ਸੀ ਭਾਜੀ, ਜਿਨ੍ਹਾਂ ਦਾ ਰੈਸਟੋਰੈਂਟ ਸੀ ਸਰ।
ਇਹ ਸੰਸਥਾ ਵੀ ਸਾਡੀ ਪਟਿਆਲੇ ਤੋਂ ਹੈ।
ਹਾਂਜੀ।
ਹੈੱਡ ਆਫਿਸ ਪਟਿਆਲਾ ਜੀ ਸਾਡਾ।
ਹਾਂਜੀ, ਹਾਂਜੀ।
ਉਹਨਾਂ ਦੇ ਬੇਟੇ ਦੀ ਲਾਸ਼ ਜਲਦ ਤੋਂ ਜਲਦ ਭਾਰਤ ਲਿਆਂਦੀ ਜਾਵੇਗੀ, ਜਿੱਥੇ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਐਸਪੀ ਓਬਰਾਏ ਸਿੰਘ ਜੀ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਮਾਨਯੋਗ ਡਾਕਟਰ ਐਸਪੀ ਸਿੰਘ ਓਬਰਾਏ ਮੈਨੇਜਮੈਂਟ ਟਰਸਟ, ਜਿਨ੍ਹਾਂ ਦੀ ਰਹਿਨੁਮਾਈ ਹੇਠ ਪੂਰੇ ਇੰਡੀਆ ਦੇ ਵਿੱਚ ਜਿੱਥੇ ਜਿੱਥੇ ਵੀ ਉਹਨਾਂ ਦੀਆਂ ਸੇਵਾਵਾਂ ਚੱਲ ਰਹੀਆਂ ਨੇ, ਸਮੇਂ-ਸਮੇਂ ਸਿਰ ਉਹ ਆਪਣੀਆਂ ਸਾਰੀਆਂ ਸੇਵਾਵਾਂ ਪੂਰੀਆਂ ਕਰਦੇ ਨੇ। ਅੱਜ ਤਕਰੀਬਨ ਸਾਨੂੰ 12 ਕੁ ਵਜੇ ਦੇ ਕਰੀਬ ਮਾਨਯੋਗ ਡਾਕਟਰ ਐਸਪੀ ਸਿੰਘ ਓਬਰਾਏ ਸਾਹਿਬ ਵੱਲੋਂ ਸਾਡੇ ਪੰਜਾਬ ਦੇ ਪ੍ਰਧਾਨ ਹੇਰ ਸਾਹਿਬ ਕੋਲੋਂ ਫੋਨ ਆਇਆ ਕਿ ਤਰਨਤਾਰਨ ਦੀ ਟੀਮ ਨੂੰ ਪਰਿਵਾਰ ਦੇ ਕੋਲ ਪਹੁੰਚਾਇਆ ਜਾਵੇ, ਉਹਨਾਂ ਦੀ ਸਾਰੀ ਗੱਲ ਸੁਣੀ ਜਾਵੇ। ਇਸ ਕਰਕੇ ਉਸ ਤੋਂ ਬਾਅਦ ਅਸੀਂ ਆਪਣੇ ਸੰਸਥਾ ਦੇ ਐਗਜ਼ੈਕਟਿਵ ਕਮੇਟੀ ਮੈਂਬਰ ਸਰਦਾਰ ਮੁਖ ਰਾਮ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਇਹਨਾਂ ਦੇ ਘਰ ਜਾ ਕੇ ਇਹਨਾਂ ਦੀ ਸਾਰੀ ਗੱਲ ਪੁੱਛੀ ਜਾਵੇ ਤੇ ਪਰਿਵਾਰ ਨੂੰ ਆਪਾਂ ਮਿਲਣਾ, ਉਹਨਾਂ ਨੂੰ ਸਮਾਂ ਦਿੱਤਾ ਜਾਵੇ। ਫਿਰ ਉਹਨਾਂ ਨੇ ਇਹਨਾਂ ਨਾਲ ਸੰਪਰਕ ਕਰਕੇ ਸਮਾਂ ਲਿਆ। ਫਿਰ ਅਸੀਂ ਸਾਡੀ ਪੂਰੀ ਤਰਨਤਾਰਨ ਜ਼ਿਲ੍ਹੇ ਦੀ ਟੀਮ ਇਹਨਾਂ ਦੇ ਘਰ ਵਿਖੇ ਅਸੀਂ ਆਏ ਹਾਂ। ਜੋ ਘਰ ਦੇ ਹਾਲਾਤ ਹੀ ਵੇਖੇ ਨੇ, ਐਡੇ ਕੋਈ ਮਤਲਬ ਕਿ ਤਰਸਯੋਗ ਨੇ ਕਿ ਬੱਚੇ ਨੂੰ ਇਹਨਾਂ ਨੇ ਆਪਣੇ ਨੂੰ ਘਲਾਇਆ ਬਾਹਰ ਕਿ ਘਰ ਦਾ ਜਿਹੜਾ ਗੁਜ਼ਾਰਾ ਉਹ ਜਿਹੜਾ ਪਹਿਲਾਂ ਘੱਟ ਹੀ ਹੁਣ ਕਿ ਗਾਂਹ ਕਿ ਵਧੀਆ ਹੋ ਸਕੇ, ਕਿ ਤਰੱਕੀ ਕਰ ਸਕਣ। ਛੋਟੀ ਬੱਚੀ ਵੀ ਆ ਕਿ ਜਿਹੜੀ ਸਕੂਲ ਦੇ ਵਿੱਚ ਪੜ੍ਹਦੀ ਆ, ਕਿ ਸਾਰਾ ਖਰਚਾ ਹੀ ਉਸ ਬੱਚੇ ਦੇ ਸਿਰ ਤੇ ਹੀ। ਤੇ ਇਸ ਕਰਕੇ ਸੰਦੀਪ ਜੀ ਦੀ ਜਿਹੜੀ ਡੈੱਡ ਬੋਡੀ ਆ, ਉਹਨੂੰ ਅਸੀਂ ਪਰਿਵਾਰ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਮਾਨਯੋਗ ਡਾਕਟਰ SP Singh Oberoi ਸਾਹਿਬ ਨੂੰ ਅਸੀਂ ਲਿਖਤੀ ਤੌਰ ਤੇ ਆਪਣੇ ਵੱਲੋਂ ਤੇ ਇੱਕ ਐਪਲੀਕੇਸ਼ਨ ਇਹਨਾਂ ਵੱਲੋਂ ਡਾਕਟਰ ਸਾਹਿਬ ਨੂੰ ਅਸੀਂ ਭੇਜ ਰਹੇ ਹਾਂ, ਜੋ ਜਲਦ ਤੋਂ ਜਲਦ ਸੰਦੀਪ ਜੀ ਦੀ ਡੈੱਡ ਬੋਡੀ ਅਸੀਂ ਪਰਿਵਾਰ ਦੇ ਹਵਾਲੇ ਕਰਾਂਗੇ।
ਮੇਰਾ ਨਾਮ ਬਲਜੀਤ ਕੌਰ ਹੈ ਜੀ। ਮੇਰੇ ਹਸਬੈਂਡ ਦਾ ਨਾਮ ਸੰਦੀਪ ਸਿੰਘ ਹੈ ਜੀ। ਉਹ 1 ਸਾਲ ਤੋਂ ਜਾਰਜੀਆ ਵਿੱਚ ਰਹਿ ਰਹੇ ਸੀ ਤੇ ਬਰਫੀਲੇ ਕੋਈ ਤੂਫਾਨ ਆਏ, ਉਹਨਾਂ ਦੀ ਉੱਥੇ ਮਤਲਬ ਡੈਥ ਹੋਈ। ਅੰਦਰ ਕੋਈ ਉਹਨਾਂ ਨੇ ਜਨਰੇਟਰ ਚਲਾ ਲਿਆ ਤੇ ਉਹ ਜਨਰੇਟਰ ਨਾਲ ਸਾਰਾ ਕੋਈ ਕਾਰਬਨ ਮੋਨੋਆਕਸਾਈਡ, ਉਹਨਾਂ ਨੂੰ ਗੈਸ ਜ਼ਹਿਰੀਲੀ ਚੜੀ, ਜਿਨ੍ਹਾਂ ਕਰਕੇ ਉਹਨਾਂ 12 ਜਣਿਆਂ ਦੀ ਡੈਥ ਉੱਥੇ ਹੋ ਗਈ।
ਕਿਸ ਦਿਨ ਡੈਥ ਹੋਈ ਇਹਨਾਂ ਦੀ?
ਉਹਨਾਂ ਦੀ 14 ਤਰੀਕ ਦੀ ਡੈਥ ਹੋਈ ਹੈ। ਅੱਜ ਪੂਰਾ ਇੱਕ ਵੀਕ ਹੋ ਚੁੱਕਿਆ ਉਹਨਾਂ ਦੀ ਡੈਥ ਹੋਈ ਨੂੰ।
ਤੇ ਇੱਕ ਵੀਕ ਤੋਂ ਹੋਣ ਤੋਂ ਬਾਅਦ ਵੀ ਤੁਹਾਡੇ ਪਰਿਵਾਰ ਵਿੱਚ ਕੋਈ ਸਿਆਸੀ ਲੀਡਰ, ਕੋਈ ਪੰਜਾਬ ਦਾ ਸਰਕਾਰ ਦੇ ਬਾਰੇ ਕੋਈ ਪਹੁੰਚਿਆ ਹੋਵੇ?
ਸਾਡੇ ਕੋਲ ਕੋਈ ਲੀਡਰ ਨਹੀਂ, ਕੋਈ ਸੰਸਥਾ ਨਹੀਂ, ਸਿਰਫ ਤੁਸੀਂ ਪਹਿਲੀ ਸੰਸਥਾ ਸਰਬੱਤ ਭਲਾ ਵਾਲੇ ਆਏ ਨੇ, ਹੋਰ ਕੋਈ ਸਾਡੇ ਕੋਲ ਨਹੀਂ ਆਇਆ। ਅਸੀਂ ਆਪਣੀ ਪੂਰੀ ਵਾਹ ਪੇਸ਼ ਲਾਈ ਹੈ ਕਿ ਕੋਈ ਸਾਡੇ ਕੋਲ ਜਾਂ ਸਾਡੀ ਪ੍ਰੈਸ ਰਿਪੋਰਟਰ ਆਏ, ਉਹਨਾਂ ਨੇ ਸਾਡੀ ਹੈਲਪ ਕਰਨ ਦੇ, ਬਾਕੀ ਹੋਰ ਕੋਈ ਨਹੀਂ ਸਾਡੇ ਕੋਲ ਆਇਆ ਇਸ ਟਾਈਮ।
ਕੀ ਮੰਗ ਕਰਦੇ ਤੁਸੀਂ?
ਸਾਡੀ ਮੰਗ ਇਹ ਆ, ਜਿੰਨੀ ਵੀ ਜਲਦੀ ਹੋ ਸਕੇ ਸੰਦੀਪ ਸਿੰਘ ਦੀ ਲਾਸ਼ ਸਾਨੂੰ ਮਿਲੇ। ਜੋ ਵੀ ਹੈ ਸਾਡਾ, ਜਿੱਦਾਂ ਵੀ ਆ, ਸਾਨੂੰ ਸੰਦੀਪ ਸਿੰਘ ਜੀ ਚਾਹੀਦੇ ਇੱਥੇ ਬਸ।
ਇਹ ਬੇਟੀ ਉਹਨਾਂ ਦੀ?
ਹਾਂਜੀ, ਇਹ ਬੇਟੀ ਨੇ ਉਹਨਾਂ ਦੇ, ਇਹ ਫਾਦਰ ਸਾਹਿਬ ਸੰਦੀਪ ਜੀ ਦੇ।
ਇਹ ਕਿੰਨੇ ਸਾਲ ਦੀ ਬੇਟੀ ਹੈ?
8 ਸਾਲ ਦੀ ਸਰ ਬੇਟੀ ਹੈ।
ਪੜ੍ਹਦੀ ਹੈ ਜੀ ਇਹ?
ਹਾਂਜੀ, ਪੜ੍ਹਦੀ ਹੈ।
ਕਿੰਨਾ ਸਮਾਂ ਹੋਇਆ ਗਏ ਇਹਨਾਂ ਨੂੰ?
ਉਹਨਾਂ ਨੂੰ 1 ਸਾਲ ਹੀ ਹੋ ਚੱਲਿਆ ਹੈ।
ਇੱਕ ਸਾਲ ਹੋ ਗਿਆ ਜੀ।
ਹਾਂਜੀ ਸਰ।
ਸਿੰਘ ਹੈ ਜੀ।
ਤੇ ਤੁਹਾਡੇ ਬੇਟੇ ਦੀ ਡੈਥ ਹੋਈ ਹੈ, ਕਦੋਂ ਹੋਈ ਹੈ ਤੇ ਕਿਵੇਂ, ਕਿੱਥੇ ਹੋਈ ਹੈ?
ਸਾਡੇ ਬੇਟੇ ਦੀ 14 ਤਰੀਕ ਨੂੰ ਡੈਥ ਹੋਈ ਆ, ਜਾਰਜੀਆ ਦੀ ਡੈਥ ਹੋਈ ਆ। ਤੂਫਾਨ ਆਉਣ ਕਾਰਨ ਜਨਰੇਟਰ ਕਮਰੇ ਵਿੱਚ ਲਾਉਣ ਕਰਕੇ ਜਿਹੜੀ ਆਕਸੀਜਨ ਉਹਨਾਂ ਨੂੰ ਨਹੀਂ ਮਿਲੀ। 12 ਦੇ 12 ਜਿਹੜੇ ਬੱਚੇ ਉਹ ਦਮ ਘੁੱਟ ਕੇ ਤੇ 12 ਦੇ 12 ਬੱਚੇ ਮਿਲ ਗਏ ਆ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਕੋਲ ਕੋਈ ਸਿਆਸੀ ਲੀਡਰ ਜਾਂ ਕੋਈ ਵੀ ਸਾਡੇ ਕੋਲ ਸੰਸਥਾ ਨਹੀਂ ਆਈ, ਜਿਹੜੀ ਕਿ ਸਾਡੇ ਕੋਲ ਸੰਸਥਾ ਹੈ ਜਿਹੜੀ ਅੱਜ ਤੁਸੀਂ ਸਾਡੇ ਕੋਲ ਆਏ ਆ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਬੇਟੇ ਦੀ ਲਾਸ਼ ਜਿਹੜੀ ਹੈ ਜਲਦੀ ਤੋਂ ਜਲਦੀ ਪਰਿਵਾਰ ਦੇ ਹਵਾਲੇ ਕੀਤੀ ਜਾਵੇ। ਇਹ ਬੇਨਤੀ ਕਰਦੇ ਹਾਂ, ਜਿੰਨੀ ਹੋ ਸਕੇ ਸਾਡੇ ਪਰਿਵਾਰ ਦੀ ਮਦਦ ਕੀਤੀ ਜਾਵੇ।